ਬਹੁਤਾ ਕੁਝ ਕਰ ਸਕੋ ਜਾਂ ਨਾ ਕਰ ਸਕੋ, ਆਪਣੇ ਆਪ ਨੂੰ ਤੇ ਆਪਣਿਆਂ ਨੂੰ ਹਰ ਪ੍ਰਕਾਰ ਦੇ ਨਸ਼ਿਆਂ ਤੋਂ ਬਚਾ ਲਓ। ਜੇ ਨਸ਼ਾ ਕਰ ਵੀ ਰਹੇ ਹੋ, ਕੋਈ ਕੋਈ ਵੀ ਨਸ਼ਾ ਕਰ ਰਹੇ ਹੋ, ਤਾਂ ਛੱਡ ਦਿਓ। ਇਹ ਨਾ ਕਹੋ ਕਿ ਸਾਤੋਂ ਛੱਡਿਆ ਨਹੀਂ ਜਾਂਦਾ। ਇਨਸਾਨ ਇਹੋ ਜਿਹਾ ਕੋਈ ਕੰਮ ਨਹੀਂ ਜਿਹੜਾ ਸੰਸਾਰ ਤੇ ਨਾ ਕਰ ਸਕੇ, ਪਰ ਉਹਦੇ ਵਾਸਤੇ ਉਸ ਨੂੰ ਸਹੀ ਗਲਤ ਦੀ ਸੋਝੀ ਹੋਣੀ ਚਾਹੀਦੀ ਹੈ। ਇਹ ਜੋ ਗੁਰੂ ਗੁਰੂ ਕਰਦਾ ਹੈ ਨਾ ਸੰਸਾਰ ਹਰੇਕ ਧਰਮ ਦੇ ਵਿੱਚ, ਇਹ ਐਵੇਂ ਨਹੀਂ ਕਰਦਾ। ਗੁਰੂ ਉਹ ਹੈ ਜੋ ਇਨਸਾਨ ਨੂੰ ਸਫਲ ਜੀਵਨ ਜੀਣ ਦਾ ਢੰਗ ਦੱਸਦਾ, ਇਨਸਾਨ ਨੂੰ ਮਹਾਨ ਜੀਵਨ ਜੀਣ ਦੀ ਜਾਂਚ ਦੱਸਦਾ। ਗੁਰੂ ਉਹ ਹੈ, ਤੇ ਗੁਰੂ ਕਿਸੇ ਇੱਕ ਦਾ ਨਹੀਂ, ਇੱਕ ਪਾਸੇ ਦਾ ਨਹੀਂ। ਜਿਵੇਂ ਪ੍ਰਮਾਤਮਾ ਸਾਰੇ ਸੰਸਾਰ ਦਾ ਹੈ, ਉਵੇਂ ਉਸ ਪ੍ਰਮਾਤਮਾ ਨਾਲ ਜੋੜਨ ਵਾਲਾ ਗੁਰੂ ਵੀ ਸਾਰੇ ਸੰਸਾਰ ਦਾ ਹੀ ਹੈ, ਕਿਉਂਕਿ ਹਕੀਕਤ ਦੇ ਵਿੱਚ ਦੇਖਿਆ ਜਾਵੇ ਗੁਰੂ ਹੀ ਪਰਮਾਤਮਾ ਹੈ ਤੇ ਪਰਮਾਤਮਾ ਹੀ ਗੁਰੂ ਹੈ। ਗੁਰੂ ਦੇ ਨਹੀਂ, ਗੁਰੂ ਸਿਰਫ ਗਿਆਨ ਵੀ ਨਹੀਂ, ਕਿਉਂਕਿ ਗਿਆਨ ਤਾਂ ਹਰੇਕ ਨੂੰ ਹੈ। ਉਸ ਗਿਆਨ ਦਾ ਫਾਇਦਾ ਕੀ ਹੈ ਜਿਸ ਗਿਆਨ ਤੇ ਅਮਲ ਨਹੀਂ? ਜਿਸ ਗਿਆਨ ਨੂੰ ਪ੍ਰੈਕਟੀਕਲ ਦੇ ਵਿੱਚ ਨਾ ਲਿਆਂਦਾ ਜਾਵੇ, ਉਸ ਗਿਆਨ ਦਾ ਕੋਈ ਫਾਇਦਾ ਨਹੀਂ। ਗਿਆਨ ਉਹੀ ਸਫਲ ਹੈ ਜਿੱਥੇ ਆਪਾਂ ਪ੍ਰੈਕਟੀਕਲ ਉਸ ਗਿਆਨ ਨੂੰ ਆਪਣੇ ਹਿਰਦੇ 'ਚ ਧਾਰਨ ਕਰਦੇ ਹਾਂ, ਆਪਣੇ ਜੀਵਨ 'ਚ ਧਾਰਨ ਕਰਦੇ ਹਾਂ, ਤਾਂ ਕਿਤੇ ਜਾ ਕੇ ਖੇਡ ਬਣਦੀ ਹੈ। ਇਹੋ ਜਿਹਾ ਕੋਈ ਕੰਮ ਨਹੀਂ ਜੋ ਇਨਸਾਨ ਨਾ ਕਰ ਸਕੇ। ਬਸ ਉਸ ਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਦੁਨੀਆ ਦੇ ਜਿੰਨੇ ਵੀ ਧਰਮ ਗ੍ਰੰਥ ਨੇ ਜਾਂ ਧਰਮ ਨੇ, ਉਹ ਜ਼ੋਰ ਕਾਹਤੇ ਪਾਉਂਦੇ ਨੇ? ਉਹ ਜ਼ੋਰ ਪਾਉਂਦੇ ਨੇ ਮਨ ਤੇ। ਜਦੋਂ ਮਨ ਬੇਕਾਬੂ ਹੋ ਗਿਆ ਬੰਦੇ ਤੋਂ, ਉਦੋਂ ਬੰਦਾ ਸੰਸਾਰ ਦੇ ਵਿੱਚ ਕੁਝ ਨਹੀਂ ਕਰਨ ਜੋਗਾ, ਕੁਝ ਵੀ ਨਹੀਂ। ਜਿਹੜਾ ਬੰਦਾ ਆਪਦੇ ਮਨ ਤੋਂ ਹਾਰ ਗਿਆ, ਉਹ ਸੰਸਾਰ ਦੇ ਵਿੱਚ ਕਿਤੇ ਜਿੱਤ ਨਹੀਂ ਸਕਦਾ। ਤੇ ਜਿਸ ਨੇ ਆਪਣੇ ਮਨ ਤੇ ਕਾਬੂ ਕਰ ਲਿਆ, ਜਿਸ ਨੇ ਆਪਣੇ ਮਨ ਨੂੰ ਜਿੱਤ ਲਿਆ, ਉਸ ਨੂੰ ਸੰਸਾਰ ਤੇ ਕੋਈ ਹਰਾ ਹੀ ਨਹੀਂ ਸਕਦਾ। ਉਹ ਸੰਸਾਰ ਦਾ ਉਹ ਵਿਸ਼ਵ ਜੇਤੂ ਹੁੰਦਾ। ਠੀਕ ਹੈ, ਇਹ ਹਕੀਕਤ ਹੈ। ਮਨ ਦੇ ਹਾਰੇ ਅੱਗੇ ਸਭ ਜੇਤੂ ਨੇ, ਤੇ ਜਿਸ ਨੇ ਆਪਣੇ ਮਨ ਨੂੰ ਜਿੱਤ ਲਿਆ, ਉਸ ਅੱਗੇ ਸਭ ਹਾਰੇ ਹੋਏ ਨੇ।